ਲਓ ਲਿਆ ਵੇ ਮੈਨੂੰ ਮੈਨੂੰ ਦੇ ਲਾ ਵੇ ਜਾਪਾਨ ਟਪੀਕਾ ਕਾਫੀ ਅੱਜ ਮੈਂ ਪੀਣੀ ਆ ਇਹ ਹੈ ਥੋੜੀ ਭਾਏ ਨੂੰ 265 ਕੁੱਝ ਇਹ ਤਾਂ ਇੰਡੀਆ ਦਾ 31000 ਬਣ ਗਿਆ ਨਾ ਇੰਨੇ ਜੀ ਤਾਂ ਮੈਂ ਵਿਆਹ ਦੇਖ ਲੈਣਾ ਸੀ ਇੰਡੀਆ ਲਾ ਵੇ ਗੁੱਡੀ ਚੰਗੀ ਤਰ੍ਹਾਂ ਸ਼ੇਕ ਕਰੀ 31000 ਰੁਪਏ ਲਾਇਆ ਮੈਂ ਓ ਕੋਈ ਨਾਲ ਲੱਡੂ ਜਲੇਬੀਆਂ ਬਦਾਲਾ ਪੁੱਜਿਆ ਵੀ ਚੱਕ ਲਿਓ ਪੈਸੇ ਬਹੁਤ ਲੈ ਲਿਆ ਆ ਫੂਫੀ 31000 ਦੀ ਕੂਪੀ ਲੈ ਆਈ ਹੈ ਅੱਛਾ ਅੰਨਾ ਪੈਸਾ ਲੈ ਕੇ ਵੀ ਸਾਹ ਨਹੀਂ ਨਾਪ ਤੋਲ ਕੇ ਕਾਫੀ ਪਾ ਰਹੇ ਨੇ ਟੂ ਐਕਸਕਲੂਸਿਵ ਆਊਟਸਾਈਡ ਏਵਰੀਵੇਅਰ ਯੂਲ ਫਾਈਂਡ ਇਟ ਮਿਕਸਡ ਪਿਓ ਕੀ ਆ ਪਿਓ ਵਾਓ ਮੈਂ ਕੁਝ ਪਿਓਰ ਪੀਣ ਜਾ ਰਿਹਾ 31000 ਦੇ ਹਿਸਾਬ ਨਾਲ ਕਿਤਨੀ ਦਾ ਸਰਾਖ ਤੇ ਥੋੜਾ ਵੱਡਾ ਚਾਹੀਦਾ ਸੀ ਪੈਸੇ ਚੋ ਰਹੇ ਨੇ ਭਾਈ 5000 10000 15000 20000 30000 ਅੱਜ ਮੈਂ ਰੋਟੀ ਨਹੀਂ ਖਾਣੀ ਅੱਜ ਮੈਂ ਇਹ ਹੀ ਪੀਣੀ ਪੈਸੇ ਦੇ ਹਿਸਾਬ ਨਾਲ ਕੱਪ ਪਤਲਾ ਨਹੀਂ ਲੱਗ ਰਿਹਾ ਅੱਨਾ ਬਾਧਿਆਨ ਨਾ ਪਾ ਕੇ ਤੇ ਬਾਹਰ ਨਾਲ ਸੈਟ ਦੀ ਬੜੀ ਮਹਿੰਗੀ ਕੌਫੀ ਆ ਮੇਰੇ ਵੀਰ ਸ਼ੇਸ਼ ਬ੍ਰੋ ਜਪਾਨ ਤੇ ਇੱਕ ਇੱਕ ਘੋਟੇ ਦਾ 7-7000 ਦਾ ਮੇਰੇ ਵੀਰ ਪੀਕ ਦੇਖ ਦੋ ਮਜ਼ਾ ਆ ਰਿਹਾ ਮਜ਼ਾ ਆ ਰਿਹਾ ਹਲਕਾ ਹਲਕਾ ਤੇ ਆ ਰਿਹਾ ਨਹੀਂ ਮੈਂ ਕੁਝ ਅਲੱਗ ਫੀਲ ਕਰਾਂ ਹੈ ਵਾਹ ਜਦੋਂ ਬਾਈਸ ਤਾਂ ਪਿੱਕੀ ਹੋ ਗਈ ਜਦ ਇੱਕ ਬੜਾ ਤੰਗ ਕਰਦੀ ਏ ਇਹਨਾਂ ਨੂੰ ਪਤਾ ਨਹੀਂ ਹੁੰਦਾ ਚਪਾ ਰਹਿਣਾ ਵੀ ਅਕਾਂਡਾ ਤੰਗ ਵੀ ਕਰਦੀ ਲਾਵੇ 11 11000 ਜੇ ਅਸੀਂ ਤਿੰਨ ਘੁੱਟ ਕਰ ਬੈਠੇ ਆ ਜੇ ਸਾਨੂੰ ਨਹੀਂ ਵੀ ਮਜ਼ਾ ਆ ਰਿਹਾ ਤਾਂ ਅਸੀਂ ਮਜ਼ਾ ਲੈ ਕੇ ਛੱਡਾ ਕੇ ਮਜ਼ੇ ਲਾਓ ਲਓ ਜੀ ਫੈਨ ਮਿਲ ਗਏ ਨੇ ਫੈਨ ਕਾਦੇ ਮਿਲ ਗਏ ਨੇ ਰੱਬ ਮਿਲ ਗਿਆ Yo chad, I'm here for most expensive coffee of London.